ਸਰ, ਆਹ ਸ਼ਰਾਬ ਦੀ ਬੋਤਲ ਡਿੱਗ ਚੁੱਕੀ ਆ।
ਪ੍ਰਸ਼ਾਸਨ ਵੱਲੋਂ ਦੇਖ ਸਕਦੇ
ਬੋਤਲ ਬੋਤਲ ਹੋਈ ਆ, ਦੇਖ ਸਕਦੇ ਹੋ। ਦੇਖੋ ਜੀ, ਬੋਤਲ ਪੰਜਾਬ ਪੁਲਿਸ ਦੇ ਤੁਸੀਂ ਤੁਸੀਂ ਇਹਨਾਂ ਨੂੰ ਮੌਕੇ ਤੋਂ ਕੱਢਦੇ ਪਏ ਹੋ ਸਰ, ਇਹਨਾਂ ਨੂੰ ਮੌਕੇ ਤੋਂ ਕੱਢਦੇ ਪਏ ਹੋ ਸਰ।
ਵਿਅਕਤੀ ਪਾਈਆਂ ਜਾ ਰਹੀਆਂ। ਸਰ, ਸਟicker ਵੀ ਲੱਗਾ ਜੀ।
ਉਹੀ ਗੱਲ ਹੈ ਥਾਣੇ ਸਰ, ਮੌਕੇ ਤੇ ਤੁਸੀਂ ਕੱਢਣ ਵਾਲੀ ਗੱਲ ਕਰਦੇ ਪਏ।
ਸਰ, ਇਹ ਮੁਲਾਜ਼ਮ ਹੈ ਜੀ। ਸਰ, ਪੰਜਾਬ ਪੁਲਿਸ ਦੇ ਮੁਲਾਜ਼ਮ ਹੈ। ਸਰ, ਇਹ ਮੁਲਾਜ਼ਮ ਹੈ ਜੀ ਬੰਦੇ।
ਮੇਰੇ ਉੱਤੇ ਗੱਡੀ ਚੜਨੀ ਆ, ਗੱਡੀ ਚੜਨੀ ਮੇਰੇ ਸੋ ਜ਼ਬਰਦਸਤ।
ਸਰ, ਕੀ ਹੈ? ਦੇਖ ਸਕਦੇ ਹੋ ਭਾਜੀ। ਕੋਈ ਬੰਦਾ ਜੇ ਪੀਂਦਾ ਮਿਲ ਜਾਂਦਾ ਤੇ ਕੀ ਕਾਰਵਾਈ ਕੀ ਹੈ? ਤੁਸੀਂ ਮਾੜਾ ਆਪਣੇ ਆਪਣੇ ਲਫ਼ਜ਼ਾਂ ਦੇ ਵਿੱਚ ਦੱਸ ਦਿਓ।
ਪਰਚਾ ਦਰਜ ਹੋਊਗਾ ਜੀ, ਪਰਚਾ ਦਰਜ ਹੋਊਗਾ ਜੋ ਬਣਦੀ ਕਾਰਵਾਈ।
ਹਾਂਜੀ, ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਊਗਾ ਜੀ? ਕਿਉਂਕਿ ਰੇੜੀ ਫੜੀਆਂ ਵਾਲੇ ਤੇ ਪਰਚੇ ਹੋ ਰਹੇ ਜੀ ਨਜਾਇਜ਼। ਸਰ, ਸ਼ਰਾਬ ਕਿਹੜੀ ਬੋਤਲ ਵੀ ਮਿਲੀ ਜੀ?
ਅਜੇ ਦੇਖੀ ਨਹੀਂ, ਮਿਲੀ ਨਹੀਂ, ਹਜੇ ਮਿਲੀ ਨਹੀਂ, ਦੇਖ
ਹਾਂਜੀ, ਤੁਹਾਡੇ ਸਾਹਮਣੇ ਗਲਾਸ। ਸਰ, ਤੁਹਾਡੇ ਸਾਹਮਣੇ ਗਲਾਸ ਸਿੱਟਦੇ ਹੋਏ ਬਾਹਰ ਜੀ।
ਬਾਹਰ ਜੀ ਪੈਗ ਬਣੇ ਹੋਏ ਸਿੱਟੇ ਜੀ ਉਹਨਾਂ ਨੇ ਬਾਹਰ।
ਸਰ, ਹੁਣ ਵੀ ਚੈੱਕ ਕਰ ਲਓ, ਬੋਤਲ ਲੱਭਣੀ ਹੋਣੀ ਆ।
ਸਰ, ਉੱਪਰ ਸਟicker ਵੀ ਲੱਗਾ ਹੋਇਆ ਜੀ ਪੰਜਾਬ ਪੁਲਿਸ ਦਾ।
ਤੇ ਨਜ਼ਰ ਆ ਰਹੇ ਨੇ, ਸ਼ਰਾਬ ਪੀਤੀ ਜਾ ਰਹੀ ਸੀਗੀ ਮੌਕੇ ਤੇ। ਤੁਹਾਨੂੰ ਦੱਸ ਦਈਏ ਕਿ ਸਟicker ਵੀ ਲੱਗਾ ਹੋਇਆ ਹੈ।
ਪੰਜਾਬ ਪੁਲਿਸ ਦਾ ਸਟicker ਵੀ ਲੱਗਾ ਹੋਇਆ ਗੱਡੀ ਦੇ ਉੱਪਰ।
ਭਰਾ ਹੀ ਅਮਰਜੀਤ ਹੈ, ਭਰਾ ਹੀ ਦੋਨੇ।
ਨਹੀਂ ਨਹੀਂ, ਹਾਂਜੀ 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 ਹਾਂਜੀ।
ਸਰ, ਸ਼ਰਾਬ ਕਿਹੜੀ ਬੋਤਲ ਵੀ ਮਿਲੀ ਜੀ ਵਿੱਚੋਂ?
ਅਜੇ ਦੇਖੀ ਨਹੀਂ, ਮਿਲੀ ਨਹੀਂ, ਹਜੇ ਮਿਲੀ ਨਹੀਂ, ਦੇਖ
ਹਾਂਜੀ, ਸਰ, ਤੁਹਾਡੇ ਸਾਹਮਣੇ ਗਲਾਸ ਸਿੱਟਦੇ ਹੋਏ ਬਾਹਰ ਜੀ।
ਤੁਹਾਡੇ ਸਾਹਮਣੇ ਗਲਾਸ
ਬਾਹਰ ਜੀ ਪੈਗ ਬਣੇ ਹੋਏ ਸਿੱਟੇ ਜੀ ਉਹਨਾਂ ਨੇ ਬਾਹਰ ਕੱਢ ਕੇ।
ਸਰ, ਹੁਣ ਵੀ ਚੈੱਕ ਕਰ ਲਓ, ਬੋਤਲ ਲੱਭਣੀ ਹੋਣੀ ਹੈ।
ਸਰ, ਉੱਪਰ ਸਟicker ਵੀ ਲੱਗਾ ਹੋਇਆ ਜੀ ਪੰਜਾਬ ਪੁਲਿਸ ਦਾ।
ਮੈਂ ਕਿਹਾ ਦੇਖ ਰਹੇ ਆ, ਇੱਕ ਮਿੰਟ ਦੇਖ ਰਹੇ ਆ, ਗੱਡੀ ਚੈੱਕ ਕਰਕੇ ਫਿਰ ਦੱਸ ਦੇ ਕਿਹੜੀ
ਸਰ, ਕਿਤੇ ਲੱਗ ਤਾਂ ਨਹੀਂ ਰਿਹਾ ਪੰਜਾਬ ਪੁਲਿਸ ਦਾ ਸਟicker ਦੇਖ ਕੇ ਤੁਸੀਂ ਗੱਲ ਚੇਂਜ ਕਰ ਰਹੇ ਹੋ?
ਸਰ, ਔਨ ਰਿਕਾਰਡ, ਮੈਂ ਔਨ ਰਿਕਾਰਡ ਦੇਖਿਆ ਗਿਆ ਜਿਹਦੇ ਵਿੱਚ ਉਹਨਾਂ ਨੇ ਗਲਾਸ ਚੱਕੇ ਆ, ਸਾਡੇ ਕੋਲ ਵੀਡੀਓ
ਦੇਖ ਲੈ ਰਹੇ ਆ
ਤੁਸੀਂ ਕੋਲ ਖੜੇ ਸੀ।
ਫੁਟੇਜ ਆ।
ਆਪਾਂ। ਮੈਂ ਕਿਹਾ ਦੇਖ ਰਹੇ ਆ, ਆਪਾਂ ਪੂਰੀ ਡਿਊਟੀ ਲਾ, ਆਪਾਂ ਜ਼ੋਰ ਲਾ ਰਹੇ ਹਾਂ ਡਿਊਟੀ ਵਾਸਤੇ, ਪੂਰਾ ਨਿਭਾ ਰਹੇ ਹਾਂ ਸਹੀ ਮਨ ਤਨ ਨਾਲ।
ਸਰ, ਕਦੋਂ ਤੱਕ ਬੰਦ ਹੋਊਗੀ ਜੀ ਇੱਥੇ ਰੈਸਟੋਰੈਂਟਾਂ 'ਚ ਸ਼ਰਾਬ ਪਿਲਾਣੀ? ਕਦੋਂ ਤੱਕ ਇਹੀ ਕੁਝ ਚੱਲੀ ਜਾਏਗਾ ਜੀ ਹਲੇ? ਸਰ, ਜ਼ੋਰ ਲੱਗਦਾ ਹੋਵੇ ਤਾਂ ਜਿਹੜੇ ਨਾ ਹੀ ਪਿਲਾਉਂਦੇ ਹੋਣ,
ਇੱਕ ਪਾਸੇ
ਮੇਰੀ ਬੇਨਤੀ ਸਰ, ਮੇਰੀ ਬੇਨਤੀ ਹੈ ਸੁਣੋ, ਸੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਆ ਆਪਾਂ, ਠੀਕ ਹੈ ਨਾ?
ਜਿਹੜਾ ਜ਼ੋਰ ਤੁਹਾਡਾ ਹੋਵੇ।
ਹਾਂਜੀ ਹਾਂਜੀ,
ਇੱਥੇ ਪਹਿਲਾਂ ਵੀ ਜਦੋਂ ਆਏ ਆ, ਪਹਿਲਾਂ ਵੀ ਕੁਝ ਗੱਡੀਆਂ ਇੱਥੋਂ ਨਿਕਲੀਆਂ, ਜਦੋਂ ਤੁਹਾਨੂੰ ਫੋਨ ਅਸੀਂ ਕੀਤਾ, ਇਹ ਕੀ ਪੁਲਿਸ ਇਹ ਰਲ ਕੇ ਇਹ ਕੰਮ ਪੁਲਿਸ ਕਰਾ ਰਹੀ?
ਤੂੰ ਲਾਈ ਨਹੀਂ
ਸੀਪੀ ਸਾਹਿਬ ਇੰਨਾ ਵਧੀਆ ਉਪਰਾਲਾ ਇੰਨਾ ਕਰ ਰਹੇ ਆ, ਸ਼ਹਿਰ ਦੇ ਵਿੱਚ ਜਿਹੜੇ ਥੱਲੇ ਜਿਹੜੇ ਮੁਲਾਜ਼ਮ ਆ, ਉਹ ਕਿਉਂ ਉੱਪਰ ਸਹੀ ਇਨਫੋਰਮੇਸ਼ਨ ਉੱਤੇ ਨਹੀਂ ਉੱਤੇ ਪਹੁੰਚਣ ਦੇਣ ਦੇ ਥੱਲੇ?
ਅਸੀਂ ਆਪਾਂ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਡਿਊਟੀ ਕਰ ਰਹੇ ਹਾਂ।
ਆਹ ਭਾਜੀ, ਕਿੱਥੇ ਹੁਕਮ ਅਨੁਸਾਰ? ਤੁਸੀਂ ਦੱਸੋ, ਤੁਹਾਡੇ ਸਾਹਮਣੇ ਸ਼ਰੇਆਮ ਗੱਡੀਆਂ ਜਾ ਰਹੀਆਂ, ਪਹਿਲਾਂ ਚਾਰ ਪੰਜ ਗੱਡੀਆਂ ਲੰਘੀਆਂ।
ਇਹ ਆਪਾਂ ਹੁਣੇ ਤੁਹਾਨੂੰ
ਬਾਬਾ ਜੀ, ਮਾੜਾ ਪਿੱਛੇ
ਆਪਾਂ ਕੀ ਆਪਾਂ ਕੀ
ਛੇ ਵਜੇ
ਕਰਿਓ।
ਕਰ ਆਪਾਂ ਇੱਥੇ ਕਾਰਵਾਈ ਦੱਸੋ ਇਹਨਾਂ ਦੇ ਕੀ?
ਆ ਗਏ।
ਇਹ ਤਾਂ ਹੁਣ ਮੌਕੇ ਤੇ ਗੱਡੀ ਪਾਈ ਗਈ, ਇਹ ਬੈਠੇ ਤੁਸੀਂ ਆਪ ਦੇਖਿਆ ਸ਼ਰਾਬ ਇਹਦੇ ਵਿੱਚ ਬੈਠੇ ਚ ਪੀਣ ਦੇ।
ਹਾਂਜੀ ਹਾਂਜੀ,
ਆਪਾਂ ਇੱਥੇ ਮੌਕੇ ਤੇ ਕਾਰਵਾਈ ਆਪਾਂ ਕੀ ਕਰ ਰਹੇ ਹਾਂ?
ਆਪਾਂ ਆਪਾਂ ਜੋ ਵੀ ਹੋਊਗਾ ਸਮਾਨ ਉੱਤੇ ਮੰਨ
ਨਹੀਂ ਸਰ, ਜੇ ਕਿਸੇ ਨੂੰ ਨਹੀਂ ਕੋਈ ਬੰਦਾ ਜੇ ਸਰ, ਸ਼੍ਰੀਮਾਨ ਜੀ, ਕੋਈ ਬੰਦਾ ਜੇ ਪੀਂਦਾ ਮਿਲ ਜਾਂਦਾ ਤੇ ਕੀ ਕਾਰਵਾਈ ਕੀ ਹੈ? ਤੁਸੀਂ ਮਾੜਾ ਆਪਣੇ ਆਪਣੇ ਲਫ਼ਜ਼ਾਂ ਦੇ ਵਿੱਚ ਦੱਸ ਦਿਓ।
ਤੇ ਪਰਚਾ ਦਰਜ ਹੋਊਗਾ ਜੀ, ਪਰਚਾ ਦਰਜ ਹੋਊਗਾ ਜੋ ਬਣਦੀ ਕਾਰਵਾਈ।
ਹਾਂਜੀ, ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਊਗਾ ਜੀ? ਕਿਉਂਕਿ ਰੇੜੀ ਫੜੀਆਂ ਵਾਲੇ ਤੇ ਪਰਚੇ ਹੋ ਰਹੇ ਜੀ ਨਜਾਇਜ਼ ਹੋ ਰਹੇ, ਗਰੀਬ ਬੰਦਿਆਂ ਦੇ ਹੋ ਰਹੇ ਆ।
ਸਾਢੇ ਇੱਕ ਸੌ ਦਾ ਪਰਚਾ ਹੋਊਗਾ। ਨਹੀਂ, ਇਹਨਾਂ ਤੇ ਵੀ ਹੋਣਗੇ, ਇਹਨਾਂ ਤੇ ਵੀ ਹੋਣਗੇ ਜਿਹੜੀ ਬਣਦੀ ਕਾਰਵਾਈ।
ਇੱਥੇ ਸੌ ਗੱਡੀਆਂ ਜਿਹੜੀਆਂ ਇਦਾਂ ਦੀਆਂ ਨੇ ਜਿਹੜੀਆਂ ਕਿ ਰੈੱਡ, ਜਿਹੜੀਆਂ ਕਿ ਯੈਲੋ ਜ਼ੋਨ ਤੋਂ ਬਾਹਰ ਆ, ਉਹਨਾਂ ਨਾਲ ਵੀ ਕੋਈ ਹੋਊਗਾ ਜੀ?
ਹਾਂਜੀ ਹਾਂਜੀ, ਰਾਤ ਵੀ ਗੱਡੀਆਂ
ਸਾਰੇ ਮੁਲਾਜ਼ਮ, ਸਾਰੇ
ਨਹੀਂ ਨਹੀਂ, ਤੁਸੀਂ ਆਪਣੇ
ਚੱਕੀਆਂ ਸੀ,
ਮੁਲਾਜ਼ਮ ਹੈ।
ਪਿੱਛੇ ਝਾਤੀ ਮਾਰ ਲਓ, ਕਿਉਂਕਿ ਘੱਟੋ ਤਕਰੀਬਨ ਸੌ ਗੱਡੀ ਇਦਾਂ ਦੀ ਹੋਣੀ ਹੈ ਜਿਹੜੀ ਕਿ ਯੈਲੋ ਲਾਈਨ ਤੋਂ ਬਾਹਰ ਖੜੀਆਂ, ਉਹਨਾਂ ਤੇ ਕੋਈ ਚਲਾਨ ਪਰਚਾ ਹੋਊਗਾ?
ਰਾਤ ਰਾਤ ਵੀ ਗੱਡੀਆਂ ਚੱਕੀਆਂ ਗਈਆਂ ਜਿਹੜੀਆਂ ਗਲਤ ਗੱਡੀਆਂ ਲੱਗੀਆਂ ਸੀ ਨਾ। ਕੱਲ ਰਾਤ ਵੀ ਲੈ ਕੇ ਗਏ ਗੱਡੀਆਂ ਜਿਹੜੀਆਂ ਚੱਕ ਕੇ ਗਿਆ ਰੋਂਗ ਸਾਈਡ ਜਿਹੜੀਆਂ ਲੱਗੀਆਂ।
ਸਰ, ਕੱਲ ਵੀ ਜਿਹੜਾ ਸ਼ਰਾਬ ਦੇ ਵਿੱਚ ਦੇ ਆਪਸੀ ਜਿਹੜੇ ਆਪਸ 'ਚ ਇੱਥੇ ਲੋਕ ਲੜੇ ਆ, ਕੱਲ ਕਾਫੀ ਲੜਾਈ ਹੋਈ ਆ ਤੇ ਅੱਜ ਵੀ ਦੇਖਿਆ ਜਾ ਰਿਹਾ ਕਿ ਸ਼ਰੇਆਮ ਜਿੱਦਾਂ ਡਰਿੰਕ ਪੀ, ਹਾਂਜੀ, ਡਰਿੰਕਿੰਗ ਇੱਥੇ
ਹਾਂਜੀ ਹਾਂਜੀ, ਉਹਨਾਂ ਤੇ ਕਾਰਵਾਈ ਜਿਹੜੀ ਬਣਦੀ ਉਹ ਕਰ ਰਹੇ ਆ ਸਾਡੇ ਮੁਲਾਜ਼ਮ,
ਭਾਜੀ, ਮੈਂ ਕਰਦਾ ਖਬਰ
ਚੱਲਦੀ ਪਈ ਹੈ।
ਮੁਲਾਜ਼ਮ ਕਰ ਰਹੇ ਆ।
ਸਰ, ਤੁਹਾਨੂੰ ਪਤਾ ਸਰ, ਨਵਾਂ ਸਾਲ
ਸਰ, ਹੁਣ ਇਹਨਾਂ ਤੇ ਕੀ
ਖਬਰ ਤੇ ਆ ਭਾਜੀ, ਕਰਦਾ
ਨਜ਼ਦੀਕ
ਕਾਰਵਾਈ ਕਰਦੇ ਹੋ?
ਹੁਣ ਇਹਨਾਂ ਨੂੰ ਥਾਣੇ ਲੈ ਕੇ ਜਾ
ਆ ਗਿਆ, ਦੋ ਦਿਨ ਰਹਿ ਗਏ,
ਭਾਜੀ,
ਰਹੇ,
ਤੁਹਾਨੂੰ ਪਤਾ ਇੱਥੇ
ਖਬਰ ਤੇ ਆ,
ਜੋ ਬਣਦੀ
ਕਰਾਊਡ ਬਹੁਤ ਹੁੰਦਾ।
ਕਰਦਾ ਬਾਅਦ ਚੋਂ।
ਕਾਰਵਾਈ ਕਰਾਂਗੇ।
ਹਾਂਜੀ।
ਥਾਣੇ ਲੈ ਕੇ ਜਾ ਰਹੇ, ਜੋ ਬਣਦੀ ਕਾਰਵਾਈ ਕਰਾਂਗੇ।
ਭਾਜੀ ਮੇਰੀ ਗੱਲ ਸੁਣੋ।
ਥਾਣੇ ਲੈ ਕੇ ਜਾ ਰਹੇ ਹੋ, ਪਰ ਹੱਲੇ ਵੀ ਜਿਹੜੀ ਇਹ ਅ, ਜਿਹੜੀ ਇਹ ਲਗਾਤਾਰ ਇੱਥੇ ਜਿਹੜੀ ਇਹ ਦਾਰੂ ਪਲਾਈ ਜਾ ਰਹੀ ਹੈ ਰੈਸਟੋਰੈਂਟਾਂ ਵੱਲੋਂ। ਉਸ ਤੋਂ ਬਾਅਦ ਅ, ਪੂਰਾ ਏਰੀਆ ਜਿੱਥੇ ਸੀਪੀ ਸਾਹਿਬ ਦਾ ਕਹਿਣਾ ਹੈ ਕਿ ਇਸ ਏਰੀਏ ਦੇ ਅੰਦਰ ਦਾਰੂ ਨਹੀਂ ਵਿਕੇਗੀ, ਲੇਕਿਨ ਫਿਰ ਵੀ ਪਲਾਈ ਜਾ ਰਹੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਸੋ ਵੱਡੀਆਂ ਤਸਵੀਰਾਂ ਇਸ ਵੇਲੇ ਦੀਆਂ ਸਿੱਧੀਆਂ।
ਕੋਸ਼ਿਸ਼ ਕਰ ਰਹੇ ਹਾਂ, ਡਿਊਟੀ ਤਨ ਮਨ ਨਾਲ ਕਰ ਰਹੇ ਹਾਂ ਅਫਸਰਾਂ ਦੇ ਹੁਕਮਾਂ ਅਨੁਸਾਰ।
ਸਰ, ਐਕਸੈਸ ਸ਼ਰਾਬ ਪੀ ਕੇ ਗੱਡੀ ਚਲਾ ਸਕਦੇ ਆ ਜੀ? ਲੈ ਕੇ ਬੋਤਲ ਲੈ ਕੇ ਜਾਣ ਡਿਆ, ਡੱਬ ਨਾਲ ਲਾਈ ਜਾ ਰਹੀ ਇਹਨਾਂ ਉੱਤੇ।
ਨਹੀਂ ਚਲਾ ਸਕਦੇ,
ਕਿੱਦਾਂ
ਉਹ ਮੁੰਡਾ ਜਾਣ ਡਿਆ, ਉਹਨੇ ਡੱਬ ਨਾਲ ਬੋਤਲ ਲਾਈ ਹੋਈ ਉਹਨੇ।
ਭਾਈ ਸਾਹਿਬ? ਸਰ, ਉਹ ਮੁੰਡੇ ਨੇ ਡੱਬ ਨਾਲ ਬੋਤਲ ਲਾਈ ਆ, ਉਹ ਜਿਹੜਾ ਜਾ ਰਿਹਾ ਜੀ,
ਨਹੀਂ ਹੋਊ।
ਕਰੋ।
ਉਹ ਜਿਹੜਾ ਜਾ ਰਿਹਾ, ਉਹ ਦੇਖੋ, ਉਹ ਕੱਢ ਰਿਹਾ ਸਰ, ਉਹ ਦੇਖੋ, ਜਾਓ ਸਰ। ਸਰ, ਉਹ ਦੇਖੋ, ਉਹ ਦੇਖੋ, ਉਹ ਡੇਗੀ, ਉਹ ਡੇਗੀ ਬੋਤਲ, ਬੋਤਲ ਡੇਗੀ ਸਰ। ਸਰ, ਆਹ ਸ਼ਰਾਬ ਦੀ ਬੋਤਲ ਡਿੱਗ ਚੁੱਕੀ ਹੈ।
ਬੋਤਲ ਜਿਹੜੀ ਸਿੱਟੀ ਗਈ ਆ,
ਸ਼ਰਾਬ ਦੀ ਬੋਤਲ ਜਿਹੜੀ ਕਿ ਦੇਖ ਸਕਦੇ ਹੋ
ਪ੍ਰਸ਼ਾਸਨ ਵੱਲੋਂ।
ਬੋਤਲ ਸੁੱਟੀ ਗਈ ਆ,
ਦੇਖੋ ਜੀ ਬੋਤਲ ਪੰਜਾਬ ਪੁਲਿਸ
ਵਿਅਕਤੀ ਜਿਹੜੇ ਗੱਡੀ ਰੋਕੀ ਗਈ ਸੀ, ਉਹਨਾਂ ਨੇ ਜਿਹੜੀ ਇੱਥੇ ਬੋਤਲ
ਇਹ ਬੋਤਲ ਬੋਤਲ ਵੀ ਸ਼ਰੇਆਮ ਜਿਹੜੀ ਮਿਲ ਚੁੱਕੀ ਹੈ ਜਲੰਧਰ ਦੀ ਪੀਪੀਆਰ ਮਾਰਕੀਟ ਦੇ ਅੰਦਰ ਲਗਾਤਾਰ ਸ਼ਰਾਬ,
ਤਸਵੀਰਾਂ ਦੇਖ ਸਕਦੇ ਹੋ ਜਲੰਧਰ ਦੀ ਪੀਪੀਆਰ ਮਾਰਕੀਟ ਦੇ ਵਿੱਚ।
ਸ਼ਰੇਆਮ ਦਾਰੂ ਪਲਾਈ ਜਾ ਪੁਲਿਸ ਪ੍ਰਸ਼ਾਸਨ।
ਸ਼ਰਾਬ, ਸ਼ਰਾਬ, ਦੇਖ ਲਓ ਜੀ ਸ਼ਰਾਬ, ਸ਼ਰਾਬ ਦੀਆਂ ਤਸਵੀਰਾਂ। ਇਸ ਸਮੇਂ ਮਾਹੌਲ ਜਿਹੜਾ ਵਿਗੜਦਾ ਹੋਇਆ ਨਜ਼ਰ ਆ ਰਿਹਾ ਹੈ, ਮਾਹੌਲ ਵਿਗੜ ਚੁੱਕਿਆ ਹੈ ਪੀਪੀਆਰ ਦਾ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਪੁਲਿਸ ਵਾਲੇ ਜਿਹੜੇ ਗੱਡੀ ਦੇ ਵਿੱਚ ਬੈਠ ਚੁੱਕੇ ਨੇ, ਦੇਖ ਸਕਦੇ ਹੋ।
ਸਰ, ਉਹਨਾਂ ਨੇ ਬੋਤਲ ਉਦੋਂ ਸਿੱਟੀ ਗਈ, ਕੀ ਕਹਿਣਾ ਤੁਹਾਡਾ?
ਸਰ, ਬੋਤਲ ਸਿੱਟ ਦਿੱਤੀ ਗਈ ਹੈ ਸਰ।
ਸਰ, ਬੋਤਲ ਸਿੱਟੀ ਗਈ, ਬੋਤਲ ਸਿੱਟੀ ਗਈ ਸਰ, ਤੁਹਾਡੇ ਕੋਲ ਦੀ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਾ?
ਸਰ ਬੋ ਸਰ, ਤੁਹਾਡੇ ਕੋਲੋਂ ਬੋਤਲ ਲੈ ਕੇ ਚਲੇ ਗਏ, ਤੁਹਾਨੂੰ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਪਤਾ ਸਰ ਕੋਈ ਸਰ, ਤੁਹਾਨੂੰ ਪਤਾ ਨਹੀਂ ਲੱਗਾ ਸਰ?
ਬੋਤਲ ਲੈ ਕੇ ਗਏ।
ਸਰ, ਤੁਹਾਨੂੰ ਪਤਾ ਸੀ ਨਾ ਸਰ ਵੀ ਸਾਥ ਦਿੱਤਾ ਮੁਲਾਜ਼ਮ ਤਾਂ ਕਰਕੇ ਮੁਲਾਜ਼ਮ ਸਰ, ਮੁਲਾਜ਼ਮ ਮੁਲਾਜ਼ਮ ਦਾ ਸਾਥ ਦੇ ਰਿਹਾ, ਮਤਲਬ ਮੁਲਾਜ਼ਮ ਮੁਲਾਜ਼ਮ ਕੋਈ ਗਲਤੀ ਕਰੇ, ਉਹਨਾਂ ਕੋਈ ਕੁਛ ਨਹੀਂ।
ਸਰ, ਮੁਲਾਜ਼ਮ ਸਾਥ ਤਾਂ ਦਿੱਤਾ ਜਾ ਰਿਹਾ। ਸਰ, ਸਰ, ਤੁਹਾਡੀ ਜਵਾਬਦੇਹੀ ਕੋਈ ਨਹੀਂ ਹੈ। ਸੀਪੀ ਸਾਹਿਬ ਤਾਂ ਕਹਿੰਦੇ ਇਸ ਏਰੀਏ 'ਚ ਟੋਟਲੀ ਸ਼ਰਾਬ ਬੰਦ ਕੀਤੀ ਜਾਏਗੀ।
ਸਰ, ਬੋਤਲ ਜਿਹੜੀ ਸਿੱਟੀ
ਹਾਂਜੀ, ਠੇਕਿਆਂ ਤੇ ਚੱਲ ਰਹੀ ਹੈ, ਉਹ ਜਵਾਬਦੇਹੀ ਸਾਡੀ ਨਹੀਂ ਹੈ।
ਸਰ, ਬਹਿਣ ਲਈ ਇੱਕ ਜਗ੍ਹਾ ਬਣੀ ਹੋਈ ਆ
ਤੁਸੀਂ ਹਾਤਿਆਂ ਤੇ ਕਿਉਂ ਨਹੀਂ ਬਹਿ ਸਕਦੇ?
ਸਰ, ਹੱਥਾਂ ਤੇ ਬਹਿ ਸਕਦੇ ਤਾਂ ਸ਼ਰਮ ਵੀ ਚੰਗੇ ਲੱਗਦੇ, ਤੁਸੀਂ ਮੁਲਾਜ਼ਮ ਹੋ। ਤੁਸੀਂ ਦੇਖ ਸਕਦੇ ਹੋ ਕਿ ਸਰ ਸਰ ਜਿਹੜੀ ਬੋਤਲ ਬੋਤਲ ਸਰ ਜਿਹੜੀ ਬੋਤਲ ਬੋਤਲ ਸਰ ਤੁਹਾਡੇ ਕੋਲ ਦੀ ਲੈ ਕੇ ਗਿਆ, ਤੁਹਾਨੂੰ ਪਤਾ ਨਹੀਂ ਲੱਗਾ?
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ। ਸਰ, ਬੋਤਲ ਬੋਤਲ ਤਾਂ ਲੈ ਕੇ ਨਹੀਂ ਜਾ ਰਹੇ ਹੋ। ਸਰ, ਤੁਹਾਡੇ ਕੋਲ ਪਤਾ ਹੀ ਨਹੀਂ ਚੱਲਿਆ।
ਨਹੀਂ ਨਹੀਂ, ਤਾਂ ਤੁਸੀਂ ਕੋਲ ਸੀ ਸਰ ਖੜੇ, ਵੀਡੀਓ ਕੈਪਚਰ ਸਾਰਾ ਵੀਡੀਓ ਵੀਡੀਓ ਚੱਲਦੀ ਪਈ ਆ ਵੀ ਲਾਈਵ ਚੱਲਦਾ ਵੀਡੀਓ ਵਿੱਚ ਤੁਸੀਂ ਕਿਆ ਕਿਹਾ ਉਹਨਾਂ ਨੂੰ?
ਸਰ, ਲਾਈਵ ਚੱਲਦਾ ਪਿਆ ਸਰ, ਲਾਈਵ ਚੱਲਦਾ ਪਿਆ ਸਰ, ਲਾਈਵ ਦੇ ਵਿੱਚ ਬੋਤਲ ਦੇਖਿਆ ਸੁੱਟੀ ਗਈ ਹੈ।
ਵੀਡੀਓ ਚੱਲਦੀ ਪਈ ਆ।
ਉਹ ਦੇਖ ਸਕਦੇ ਹੋ ਕਿ ਹੁਣ ਸਰ ਉਹ ਤੇ ਆ ਰਹੇ ਜੀ ਬੋਤਲ।
ਸਰ, ਐਸਐਚਓ ਤਾਂ ਆ ਹੀ ਰਹੇ ਨੇ, ਤੁਸੀਂ ਬੋਤਲ, ਸਰ, ਬੋਤਲ ਵਾਲਾ ਤਾਂ ਤੁਹਾਡੇ ਕੋਲ ਫੜਿਆ ਨਹੀਂ ਜਾ ਰਿਹਾ ਸਰ।
ਸਰ ਬੋਤਲ, ਸਰ ਬੋਤਲ ਜਿਹੜੀ ਹੈ ਸਰ, ਬੋਤਲ ਕਬਜ਼ੇ 'ਚ ਨਹੀਂ ਲੋਗੇ ਆਪਣੇ? ਸਰ, ਬੋਤਲ ਕਬਜ਼ੇ 'ਚ ਨਹੀਂ
ਬੋਤਲ ਵਾਲੇ ਤਾਂ ਫੜਿਆ ਨਹੀਂ ਗਿਆ ਸਰ ਜੀ।
ਸਰ, ਬੋਤਲ ਵਾਲਾ ਤਾਂ ਤੁਹਾਡੇ ਕੋਲ ਫੜਿਆ ਨਹੀਂ ਗਿਆ।
ਲੋਗੇ ਆਪਣੇ? ਆਈਓ ਸਾਹਿਬ, ਆਈਓ ਸਾਹਿਬ, ਬੋਤਲ ਕਬਜ਼ੇ 'ਚ ਨਹੀਂ ਲੋਗੇ?
ਆਈਓ ਸਾਹਿਬ,
ਨਹੀਂ ਸਰ, ਬੋਤਲ, ਹਾਂਜੀ ਸਰ, ਤੁਸੀਂ ਲਈ ਨਹੀਂ ਬੋਤਲ ਨਾਲ।
ਬੋਤਲ ਤਾਂ ਸਰ ਤੁਸੀਂ ਲਈ ਨਹੀਂ ਹੈ।
ਸਰ ਦੇਖੋ ਜੀ, ਸ਼ਹਿਰ 'ਚ ਰੇਹੜੀਆਂ ਫੜੀਆਂ ਚੁਕਵਾਈਆਂ ਜਾ ਰਹੀਆਂ।
ਕੀ ਤੁਸੀਂ ਤੁਸੀਂ ਇਹਨਾਂ ਨੂੰ ਮੌਕੇ ਤੋਂ ਕੱਢਦੇ ਪਏ ਹੋ? ਸਰ, ਇਹਨਾਂ ਨੂੰ ਮੌਕੇ ਤੋਂ ਕੱਢਦੇ ਪਏ ਹੋ?
ਸਰ, ਸਟicker ਵੀ ਲੱਗਾ ਜੀ।
ਸਰ, ਉਹੀ ਗੱਲ ਹੈ ਥਾਣੇ।
ਸਰ, ਇਹ ਮੁਲਾਜ਼ਮ ਹੈ ਜੀ। ਸਰ, ਪੰਜਾਬ ਪੁਲਿਸ ਦੇ ਮੁਲਾਜ਼ਮ ਹੈ ਸਰ, ਇਹ ਮੁਲਾਜ਼ਮ ਹੈ ਜੀ ਬੰਦੇ।
ਸਰ, ਮੌਕੇ ਤੇ ਤੁਸੀਂ ਕੱਢਣ ਵਾਲੀ ਗੱਲ ਕਰਦੇ ਪਏ।
ਤੇ ਗੱਡੀ ਚੜਨੀ ਮੇਰੇ, ਮੇਰੇ ਉੱਤੇ ਗੱਡੀ ਚੜਨੀ ਆ, ਸਰ ਗੱਡੀ ਚੜਨੀ ਮੇਰੇ,
ਸਰ, ਦੇਖ ਸਕਦੇ ਹੋ ਭਾਜੀ।
ਸੋ ਜ਼ਬਰਦਸਤ ਤਰੀਕੇ ਨਾਲ ਹੰਗਾਮਾ ਹੋ ਰਿਹਾ ਹੈ।
ਗੱਡੀ ਚੜਨੀ ਮੇਰੇ, ਇੱਥੇ ਮੈਂ ਬੈਠਾ, ਚੜ ਆ ਜਾ ਗੱਡੀ।
ਚੜ੍ਹ ਗੱਡੀ ਉੱਤੇ ਮੇਰੇ।
ਤੁਸੀਂ ਦੇ ਸਕਦੇ ਹੋ ਸਰ।
ਕਮਾਲ ਦੀ ਕਰੀ ਜਾਂਦੀ ਆ
ਭਾਜੀ, ਇਹ ਕੀ ਗੱਲ ਹੈ?
ਸਰ, ਇਹਨਾਂ ਮੋਰੇ ਬੋਤਲ ਲੈ ਕੇ ਬੰਦਾ ਉੱਥੇ ਸਿੱਟ ਕੇ ਆਇਆ।
ਯਾਰ, ਬੋਤਲ ਛੱਡ ਤੂੰ, ਗੱਡੀ ਮੇਰੇ ਉੱਤੇ ਚੜ੍ਹਨ ਨੂੰ।
ਨਹੀਂ ਨਹੀਂ, ਗੱਡੀ ਨਹੀਂ ਚਾੜਦੇ ਮੇਰਾ ਵੀਰ।
ਮੈਂ ਕਿਹਾ ਇੱਕ ਮਿੰਟ, ਸੀਪੀ ਸਾਹਿਬ ਨੂੰ ਮੈਂ ਫੋਨ ਲਾਉਣ ਲੱਗਾ, ਮੇਰਾ ਫੋਨ ਕਿੱਥੇ ਆ?
ਮੈਂ ਕਿਹਾ
ਇਹ ਇਹ ਜਿਹੜੇ ਮੁਲਾਜ਼ਮ ਗੱਡੀ ਮੇਰੇ ਤੇ ਚੜ੍ਹਨ ਨੂੰ।
ਲੈ ਕੇ ਜਾ ਰਿਹਾ। ਨਹੀਂ ਭਰਾ, ਨਹੀਂ ਲੈ
ਸਰ, ਇਹਨਾਂ ਦਾ ਸਰ ਇਹਨਾਂ ਨੇ ਸਟੀਕਰ ਲਵਾਇਆ, ਤੁਸੀਂ ਵੈਰੀਫਾਈ ਕੀਤਾ ਮੁਲਾਜ਼ਮ ਹੈ ਜੀ ਕੌਣ ਹੈ?
ਸਰ, ਮੁਲਾਜ਼ਮ ਹੈ।
ਦੋਨਾਂ ਚ ਮੁਲਾਜ਼ਮ ਕੌਣ ਆ? ਦੋਨਾਂ ਚ ਮੁਲਾਜ਼ਮ ਕੌਣ ਆ?
ਭਾਜੀ, ਬਹੁਤ ਸਾਰੇ ਹੱਲੇ ਵੀ ਜਿਹੜੇ ਇੱਥੇ ਅਹ, ਗੱਡੀਆਂ ਜਿਹੜੀਆਂ ਮੌਜੂਦ ਨੇ, ਠੀਕ ਹੈ, ਅਹ, ਜਿੱਥੇ ਸੀਪੀ ਸਾਹਿਬ ਦੇ ਆਰਡਰ ਸੀਗੇ ਕਿ ਅ, ਪੂਰੇ ਆਂਦੇ ਹੀ ਐਕਸ਼ਨ ਮੋਡ ਤੇ ਦਿਖੇ ਨੇ। ਉਸ ਤੋਂ ਬਾਅਦ ਆਰਡਰ ਦਿੱਤੇ ਗਏ ਕਿ ਇੱਕ ਪਾਸੇ ਰੇਹੜੀਆਂ ਖਾਲੀ ਕਰ ਦਿਓ, ਰੋਡ ਖਾਲੀ ਕਰ ਦਿਓ। ਇੱਥੇ ਦੀ ਪਾਰਕਿੰਗ ਦੇ ਹਾਲਾਤ ਤੁਸੀਂ ਦੇਖ ਲਓ ਕੀ ਨੇ, ਸ਼ਰੇਆਮ ਗਲਤ ਪਾਰਕਿੰਗ ਹੈ, ਫਿਰ ਵੀ ਇੱਥੇ ਚੱਲਦਾ ਹੈ। ਕਿਹੜੀ ਐਸੀ ਤਾਕਤ ਹੈ ਜਿਹੜੀ ਇੱਥੇ ਕਾਰਵਾਈ ਕਰਨ ਤੋਂ ਰੋਕਦੀ ਪਈ ਹੈ?
ਉਹੀ ਚੀਜ਼ ਦੇਖ ਰਹੇ ਆ ਕਿ ਚਲੋ ਸ਼ਾਇਦ ਸੀਪੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਚੀਜ਼
ਰੇਹੜੀਆਂ ਫੜੀਆਂ ਤਾਂ ਬੜੀ ਜਲਦੀ ਹਟਾ ਦਿੱਤੀਆਂ ਗਈਆਂ।
ਅੱਜ ਅਸੀਂ ਧਿਆਨ ਦੇ ਵਿੱਚ ਲਿਆਂਦੀਆਂ ਆ। ਇੱਕ ਵਾਰੀ ਮੈਂ ਕਹਿੰਦਾ ਕਿ ਚਲੋ ਮੇਰੇ ਸਾਰੇ ਮੀਡੀਆ ਵਾਲੇ ਭਰਾ ਆਏ ਆ, ਤੁਹਾਡੇ ਸਹਿਯੋਗ ਦੇ ਨਾਲ ਇੱਕ ਵਾਰੀ ਚਲੋ ਹਾਂਜੀ, ਅੱਗੇ ਦੇਖ ਲਈਏ।
ਭਾਜੀ, ਇੱਥੇ ਹੀ ਹੈ ਜੀ? ਸੋ ਅੱਗੇ ਵੀ ਜਿਹੜੀ ਮਾਰਕੀਟ ਦੇ ਵਿੱਚ ਕਈ ਗੱਡੀਆਂ ਖੜੀਆਂ ਨੇ ਜਿੱਥੇ ਸ਼ਰਾਬ ਹੈ ਪਲਾਈ ਜਾ ਰਹੀ ਹੈ।
ਸੋ ਕਈ ਗੱਡੀਆਂ ਜਿਹੜੀਆਂ ਇੱਥੇ ਖੜੀਆਂ ਹੋਈਆਂ ਨੇ।
ਵੱਲੋਂ ਹੀ ਭਜਾਇਆ ਗਿਆ ਸੀ, ਦੇ ਸਕਦੇ ਲਾਈਵ ਦੇ ਵਿੱਚ।
ਆਜੋ ਭਾਜੀ ਨਾਲ ਮਾੜਾ ਜਿਹਾ। ਨਹੀਂ, ਤੁਸੀਂ ਇੱਥੇ ਡਿਊਟੀ ਤੇ ਹੋ ਭਾਜੀ ਤੁਸੀਂ? ਆ ਨਾਕੇ ਹੋਰ ਵੀ ਇੱਥੇ ਮੁਲਾ- ਹੋਰ ਵੀ ਮੁਲਾਜ਼ਮ ਖੜੇ ਆ, ਇੱਕ ਜਣਾ ਆਜੋ ਸਾਡੇ ਨਾਲ।
ਭਾਈ, ਇੱਕ ਜਣਾ ਆਇਓ, ਬਹੁਤ ਸਾਰੇ ਮੁਲਾਜ਼ਮ ਹੈ, ਤੁਸੀਂ ਐਜ਼
ਆਜੋ।
ਮਾੜਾ ਟ੍ਰੈਫਿਕ ਜਾਮ ਲੱਗ ਰਿਹਾ ਭਾਜੀ।
ਨਹੀਂ ਲੱਗਦਾ ਟ੍ਰੈਫਿਕ, ਅਸੀਂ ਸਾਈਡ ਤੇ
ਬੁਲਾ ਲੈਂਦੇ ਹੋ, ਆ ਜਾਂਦੇ ਡਿਊਟੀ ਅਫਸਰ ਤੁਹਾਡੇ ਨਾਲ ਆ ਜਾਂਦੇ, ਦੁਬਾਰਾ ਆ ਜਾਂਦੇ ਡਿਊਟੀ ਅਫਸਰ।
ਸਰ, ਉਹਨਾਂ ਨੂੰ ਟਾਈਮ ਲੱਗ ਜਾਣਾ ਭਾਜੀ।
ਮਾੜਾ ਜਿਹਾ ਨਾਕੇ ਤੇ ਜਾਮ ਖਲਾ ਲਈਏ ਯਾਰ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਪੀਪੀਆਰ ਦੀਆਂ। ਦੱਸ ਦਈਏ ਕਿ ਜਲੰਧਰ ਦਾ ਪੀਪੀਆਰ ਮਾਰਕੀਟ ਜਿਹੜੀ ਅਕਸਰ ਵਿਵਾਦਾਂ 'ਚ ਰਹਿੰਦੀ ਹੈ, ਉੱਥੇ ਅੱਜ ਵੀ ਤੁਹਾਨੂੰ ਦੱਸ ਦਈਏ ਪਿਛਲੇ ਸਾਲ ਵੀ ਬਹੁਤ ਜ਼ਬਰਦਸਤ ਜਿਹੜਾ ਹੰਗਾਮਾ ਦੇਖਣ ਨੂੰ ਮਿਲਿਆ ਸੀ ਤੇ ਅੱਜ ਵੀ ਬਹੁਤ ਹੰਗਾਮਾ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਸ਼ਰੇਆਮ ਸ਼- ਸ਼ਰਾਬ ਪਿਲਾਈ ਜਾਂਦੀ ਹੈ, ਸ਼ਰੇਆਮ ਜਿਹੜਾ ਪੁਲਿਸ ਦੇ ਸਾਹਮਣੇ ਹੀ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਇੱਕ ਗੱਡੀ ਰੋਕੀ ਜਾਂਦੀ ਹੈ, ਗੱਡੀ ਰੋਕਣ ਤੋਂ ਬਾਅਦ ਉਹਦੇ ਵਿੱਚ ਸ਼ਰਾਬ ਪੀਤੀ ਜਾ ਰਹੀ ਸੀਗੀ। ਸਰ, ਉਹ ਜਿਹੜੀ ਗੱਡੀ ਜਾ ਰਹੀ ਉਹਨਾਂ 'ਚ ਵੀ ਸ਼ਰਾਬ ਪੀਤੀ ਜਾ ਰਹੀ ਹੈ?
ਗੱਡੀਆਂ ਉਦਾਂ ਖੜੀਆਂ ਸੀਗੀਆਂ, ਉੱਥੋਂ ਤੋਰੀਆਂ ਆਪਾਂ।
ਨਹੀਂ ਸਰ, ਉਹ ਗੱਡੀ 'ਚ ਸ਼ਰਾਬ ਉਹਨਾਂ ਨੇ ਹੱਥ 'ਚ ਫੜੇ ਪਏ ਆ ਗਲਾਸਿਸ।
ਸ਼ਰਾਬ ਨਹੀਂ ਫੜੀ ਕੋਈ ਵੀ, ਮੈਂ ਆਪ ਆਇਆ ਸੱਚੋ ਮੈਂ ਪੀਤੀ।
ਸਰ, ਹਾਂਜੀ, ਉਹਨਾਂ ਜਿਹੜੀ ਗੱਡੀ ਰੋਕੀ ਗਈ ਉਹਨਾਂ 'ਚ ਵੀ ਨਹੀਂ?
ਗੱਡੀਆਂ ਲੱਗੀਆਂ ਸੀਗੀਆਂ।
ਜਿਹੜੀ ਹੁਣ ਫੜੀ ਸੀ, ਜਿਹੜੀ ਹੁਣ ਥਾਰ ਫੜੀ ਗਈ, ਉੱਤੇ ਪੰਜਾਬ ਪੁਲਿਸ ਸਟੀਕਰ ਲੱਗੇ, ਉਹ 'ਚ ਬੰਦੇ ਦਾਰੂ ਪੀਂਦੇ ਸੀ।
ਜਿਹੜੀ ਹੁਣ ਫੜੀ ਗਈ ਗੱਡੀ,
ਉਹ ਤੁਹਾਡੇ ਮੁਲਾਜ਼ਮ ਖੜੇ ਸੀ, ਉਹਨਾਂ ਵੱਲੋਂ ਬੋਤਲ ਸਾਹਮਣੇ ਮੁਲਾਜ਼ਮ ਕੱਢ ਕੇ ਸਿੱਟ ਕੇ ਆਏ।
ਉਹਨਾਂ ਤੇ ਜੋ ਕਾਰਵਾਈ ਬਣਦੀ ਮੈਂ ਕਰੂੰਗਾ।
ਜੀ ਸਰ, ਇਸ ਏਰੀਏ 'ਚ ਲਗਾਤਾਰ ਜਿਹੜੀ ਸ਼ਰਾਬ ਪਿਲਾਈ ਜਾ ਰਹੀ ਹੈ, ਜਿੱਥੇ ਸੀਪੀ ਸਾਹਿਬ ਸੀਪੀ ਸਾਹਿਬ ਦਾ ਕਹਿਣਾ ਹੈ ਕਿ ਇਸ ਏਰੀਏ ਦੇ ਅੰਦਰ ਸਖਤ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਦਾਰੂ ਜਿਹੜੀ ਬੰਦ ਕੀਤੀ ਜਾਏਗੀ, ਲੇਕਿਨ ਫਿਰ ਵੀ ਜਿਹੜੀ ਇਹਨਾਂ ਰੈਸਟੋਰੈਂਟਾਂ ਵੱਲੋਂ ਜਿਹੜੀ ਸਰਵ ਕੀਤੀ ਜਾ ਰਹੀ ਹੈ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਬਿਲਕੁਲ ਸਰਵ ਨਹੀਂ ਕੀਤੀ ਗਈ। ਮੈਂ ਡੇਲੀ ਪਰਚੇ ਦਿੰਦਾ, ਜਿਹੜਾ ਬੰਦਾ ਵੀ ਸਰਵ ਕਰਦਾ ਮੈਂ ਡੇਲੀ ਉੱਤੇ ਪਰਚਾ ਦਿੰਦਾ।
ਜੀ। ਸਰ, ਲੇਕਿਨ ਫਿਰ ਵੀ ਇੰਨੇ ਇੰਨੇ ਖੁੱਲੇਆਮ, ਇੰਨੇ
ਵੀ ਬੰਦੇ-
ਵੀ ਡਰ ਇਹ ਵੀ ਨਾ ਡਰ
ਬਿਨਾਂ ਧੜਕ।
ਜਿਹੜੀ ਗੱਡੀ ਰੋਕੀ ਗਈ ਹੈ।
ਪਰਚਾ ਦਿੰਦੇ ਡਰਦੇ ਨਹੀਂ ਮਤਲਬ?
ਮੁਕੇਸ਼ ਜੀ, ਜਿਹੜੀ ਗੱਡੀ
ਹੁਣ ਡਰਦੇ ਕਿਉਂ? ਦੱਸੋ ਕੌਣ ਪੀਂਦਾ?
ਨਹੀਂ, ਫੇਰ ਦਾਰੂ ਪਿਲਾਉਂਦੇ ਪਏ ਗੱਡੀਆਂ ਦੇ ਆ।
ਕੋਈ ਨਹੀਂ ਪਿਲਾਉਂਦਾ ਹੈਗਾ।